ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੱਲ ਕਲਾਂ ਦੇ ਵਿੱਚ। ਘੱਲ ਕਲਾਂ ਪਿੰਡ ਦੇ ਵਿੱਚ ਆ ਤੇ ਘੱਲ ਕਲਾਂ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਤੇ ਇਹ ਪਿੰਡ ਮੋਗੇ ਤੋਂ 7-8 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ। ਘੱਲ ਕਲਾਂ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਜਿਹੜਾ ਪਾਲਣ ਦਾ ਕਿੱਤਾ ਵਾ ਬਾਈ ਹੁਣਿਆਂ ਦਾ, ਔਰ ਉਸ ਕਿੱਤੇ ਦੇ ਵਿੱਚ ਜਿਹੜੀਆਂ ਜਾਨਵਰ ਵਹਿੜਾਂ ਗਾਈਆਂ ਰੱਖੀਆਂ ਹੋਈਆਂ ਬਾਈ ਹੁਣਿਆਂ ਦੀਆਂ, ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਵਹਿੜ ਤੁਹਾਨੂੰ ਵਿਖਾਉਣੀ ਹੈ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਡਿਟੇਲ ਆ, ਸਾਰੀ ਜਾਣਕਾਰੀ ਲੈਣੀ ਆ। ਆਓ ਮਿਲਦੇ ਆ ਭਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਵਧੀਆ ਬਾਈ, ਤੂੰ ਦੱਸ।
ਹੋਰ ਘਰ ਪਰਿਵਾਰ ਸਿਹਤ ਸਾਰਾ ਕੁਝ ਜੀ?
ਵਧੀਆ ਵਧੀਆ ਬਾਈ।
ਠੀਕ ਆ। ਵੱਡੇ ਬਾਈ, ਤੇਰੇ ਪਿੱਛੇ ਜਿਹੜੀ ਵਹਿੜ ਖੜੀ ਆ, ਕੀ ਡਿਟੇਲ ਆ ਇਹਦੀ ਬਾਈ?
ਇਹਦੀ ਬਾਈ ਡਿਟੇਲ ਆਏ ਆ ਵੀ ਦੂਜਾ ਸੂਆ ਵਾ।
ਠੀਕ ਆ।
ਤੇ ABS ਦੇ ਪੋਈਨਰ ਦੀ ਆਪ ਆ ਇਹ।
ਠੀਕ ਆ।
ਤੇ ਇਹਦੇ ਗਾਂ PDFA ਦਾ ਲੱਗਿਆ ਰਿਚਮੈਂਡ।
PDFA ਦਾ ਰਿਚਮੈਂਡ ਲੱਗਿਆ ਹੋਇਆ ਤੇ ਆਪ ਇਹ ਪੋਈਨਰ ਦੀ ਆ ਹੈ।
ਹਾਂ, ਪੋਈਨਰ ਦੀ ਹੈ।
ਠੀਕ ਆ ਵੀਰੇ, ਦਿਨ ਕਿੰਨੇ ਪਏ ਆ ਵੀਰੇ ਹਜੇ?
ਦਿਨ ਲੈ ਜੂਗੀ ਬਾਈ 12-13।
ਸੂਆ ਦੂਜਾ ਸੂੰਦੀ ਆ ਬਾਈ? ਪਹਿਲੇ ਸੂਏ ਕਿੰਨਾ ਕੁ ਦੁੱਧ ਦੇ ਗਈ ਸੀ?
ਹਾਂ, ਦੂਜਾ। 20-21 ਦਿੱਤਾ ਬਾਈ।
20-21 ਕਿਲੋ ਦੁੱਧ ਦਿੱਤਾ। ਐਤਕੀ ਤਾਂ ਫਿਰ ਕਰਮਾਂ ਵਾਲੀ ਦੇ ਦਿਓ 24-25 ਹਨਾ?
ਹਾਂ, ਦੇ ਦੂ।
ਥੋੜੀ ਜਿਹੀ ਸੰਭੀ ਘੱਟ ਆ ਹਨਾ ਐਤਕੀ?
ਹਾਂ ਬਾਈ, ਥੋੜੀ ਲਿੱਸੀ ਰਹਿ ਗਈ ਯਾਰ, ਸੇਵਾ ਨਹੀਂ ਹੋਈ।
ਤੇ ਫਿਰ ਲੇਵਾ ਤਾਂ ਹਜੇ ਹੋਰ ਬਹੁਤ ਤਿਆਰ ਕਰ ਜੂਗੀ ਯਾਰ।
ਹਾਂ ਹਾਂ, ਬਹੁਤ ਤਿਆਰ ਹੈ ਤਾਂ ਕਰੂਗੀ ਇਹ, ਕੱਚੀ ਬਹੁਤ ਆ ਨਾ।
ਹਾਂ, ਤੇ ਕੀ ਰੇਟ ਰਹੂਗਾ ਵੀਰੇ ਇਹਦਾ?
ਰੇਟ ਬਾਈ 65,000।
ਮਾਣ ਤਾਣ ਇਹਦੇ ਵਿੱਚੋਂ
ਬਸ ਥੋੜਾ ਘਣਾ ਹੀ ਹੋਊਗਾ ਮਾਨਤਾਨ, ਲੈਣ ਦੇਣ ਵਾਲਾ ਹੀ ਆ।
ਠੀਕ ਹੈ, ਠੀਕ ਹੈ। ਕੱਢੀ ਬਾਹਰ ਨੂੰ ਵੀਰੇ। ਲੈ ਮਿੱਤਰੋ, ਆਪ ਹੈਗੀ ਆ ਇਹ ABS ਦੇ ਪੋਇਨਰ ਦੀ, ਅੱਗੇ ਇਹਨੂੰ PDFA ਦਾ ਰਿਚਮੈਂਟ ਲੱਗਾ ਹੋਇਆ ਕਰਮ ਵਾਲੀ ਨੂੰ। ਵਹਿੜ ਚੰਗੀ ਆ, ਦੇਖ ਸਕਦੇ ਹੋ ਤੁਸੀਂ ਬਰੀਕੀ ਬਰੂਕੀ ਜਿਹੜੀ ਇਹਦੀ ਕਰਮ ਵਾਲੀ ਦੀ ਸਾਰੀ। ਕੱਦ ਕੁੱਦ ਬਹੁਤ ਆ ਵਹਿੜ ਦਾ ਹਨਾ।
ਹਾਂ, ਕੱਦ ਤਾਂ ਬਹੁਤ ਆ, ਥੋੜੀ ਲਿੱਸੀ ਰਹਿ ਗਈ ਬਸ।
ਥੋੜੀ ਜਿਹੀ ਸੰਭੀ ਘੱਟ ਆ ਬਾਈ ਮਿੱਤਰੋ, ਬਸ ਗੱਲ ਹੋਰ ਕੋਈ। ਲੇਵਾ ਲੂਵਾ ਵੀ ਹਜੇ ਇਹਨੇ ਬਣਾ ਜਾਣਾ ਪੂਰਾ ਟਿਕਾਣੇ ਤੇ, ਕਿਉਂਕਿ ਹਜੇ ਤਾਂ ਕੱਚੀ 12 ਦਿਨ ਦਿਨ ਪੂਰੇ ਹੋਣ ਤੇ 15 ਦਿਨਾਂ ਦੀ ਕੱਚੀ ਮੰਨ ਲਿਓ। 15 ਦਿਨਾਂ 'ਚ ਤਾਂ ਇਹਨੇ ਕੁਛ ਦੇ ਕੁਛ ਥੱਲੋਂ ਜਿਹੜੀ ਥੱਲੋਂ ਦੀ ਤਿਆਰੀ ਹੋ ਜਾਣੀ ਇਹਦੀ। ਦੇਖ ਸਕਦੇ ਹੋ ਮਿੱਤਰੋ ਤੁਸੀਂ। ਬਾਕੀ ਵਹਿੜ ਟਿਕਾਣੇ ਦੀ ਵੀ ਚੰਗੀ ਆ, ਦੁੱਧ ਨੂੰ ਵੀ ਚੰਗੀ ਰਹੂਗੀ, ਕਿਉਂਕਿ ਦੁੱਧ ਤਾਂ ਦੇਣਾ ਹੀ ਦੇਣਾ। ਜਦੋਂ ਪੋਇਨਰ ਦੀ ਆਪ ਆ, ਫਿਰ ਜਿਹੜੇ ਚੰਗੇ ਸੀਮਨ ਦੀ ਆ ਤੇ ਚੰਗੇ ਸੀਮਨ ਨੇ ਦੁੱਧ ਤਾਂ ਮਿੱਤਰੋ ਦੇਣਾ ਹੀ ਦੇਣਾ ਆਟੋਮੈਟਿਕ ਹੀ, ਤੁਹਾਨੂੰ ਪਤਾ ਸਾਰਿਆਂ ਨੂੰ। ਬਰੀਕੀ ਵੀ ਵੈੜ ਦੇ ਵਿੱਚ ਲੈ ਪੁੱਤ ਦਾ ਅਡਰ ਦੀ ਖੋਲ ਕੇ ਵਿਖਾ ਦੀ, ਝੋਲੀ ਝਾਲੀ ਕਿੰਨੀ ਪਈ ਆ ਐਨ ਸਾਰੀ। ਦੇਖੋ ਮਿੱਤਰੋ, ਹਜੇ ਵਾਲ ਢਿੱਲਾ। 65,000 ਰੁਪਿਆ ਮੁੱਲ ਆ, ਮਾਣ ਤਾਨ ਹੋ ਜਾਊਗਾ। ਵੀਰੇ ਨੰਬਰ ਦੇ ਦਈਏ ਇੱਕ ਵਾਰੀ ਆਪਣਾ ਭਰਾ।
ਹਾਂ, 90233 55595।
90233 55595, 90233 55595, 90233 55595 ਬਾਈ ਦਾ ਨੰਬਰ ਆ।
55595। 95।
ਇਸ ਨੰਬਰ ਤੇ ਗੱਲਬਾਤ ਕਰ ਲਿਓ। ਪਿੰਡ ਘੱਲ ਕਲਾਂ, ਜ਼ਿਲ੍ਹਾ ਵਾ ਮੋਗਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।